ਮੇਜਰ ਇਸ਼ੂ ਤੇ ਗੱਲ ਹੀ ਨਹੀਂ ਕਰਨਾ ਚਾਹੁੰਦੀ ਸਰਕਾਰ। ਸੱਚੀ ਗੱਲ ਤਾਂ ਇਹ ਹੈ, ਜਿਹੜੇ ਪੰਜਾਬ ਦੇ ਇਸ਼ੂਜ਼ ਹੈ, ਹਾਂ ਕਈ ਵਾਰੀ ਵਿਆਹ ਡਿਸਕਸ ਹੋ ਜਾਂਦੇ ਆ, ਕਈ ਵਾਰੀ ਕੁਛ ਡਿਸਕਸ ਹੋ ਜਾਂਦਾ, ਪਰ ਇਦਾਂ ਦੇ ਕੰਮ ਕਰਦੀ ਹੈ ਸਰਕਾਰ, ਹੋਰ ਤਾਂ ਕਰਨਾ ਨਹੀਂ ਚਾਹੁੰਦੀ।
ਰਿਲੈਕਸ ਰਹਿਣਾ ਚਾਹੀਦਾ ਬੰਦੇ ਨੂੰ।
ਯਾ ਮਜ਼ਾ ਆ ਗਿਆ, ਅੱਛਾ ਲੱਗ ਰਿਹਾ। ਤੁਸੀਂ ਮੰਤਰੀ ਬਣਨ ਵਾਲੇ ਹੋ ਲੱਗਦਾ, ਮੰਤਰੀ ਤਾਂ ਨਹੀਂ ਬਣੋਗੇ ਦੁਬਾਰਾ?
ਮੈਂ ਐਮਐਲਏ ਠੀਕ ਆ ਜੀ।
ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਤੋਂ ਸਰਕਾਰ ਜਿਹੜੀ ਉਹ ਭੱਜ ਰਹੀ ਆ, ਤਾਂ ਮੈਨੂੰ ਲੱਗਦਾ ਨਹੀਂ ਹੈ ਇਹਦੇ ਵਿੱਚ ਕੁਛ ਕੋਈ ਬਹੁਤਾ ਕੁਛ ਹੋਣ ਵਾਲਾ ਹੈਗਾ।
ਵਿਰੋਧੀ ਧਿਰਾਂ ਦੀ ਤਾਂ ਆਪਣੀ ਆਪਸੀ ਲੜਾਈ ਨਹੀਂ ਮੁੱਕਦੀ, ਉਹਨਾਂ ਨੇ ਸਰਕਾਰ ਤੇ ਕੀ ਹਾਵੀ ਹੋਣਾ।
ਉਹ ਜਿੱਦਾਂ ਕਹਿੰਦੇ ਹੁੰਦੇ ਨੇ, ਯਾਰਾਂ ਦੇ ਢੂਏ ਤੇ ਰੁੱਖ ਜੰਮਿਆ, ਕਹਿੰਦਾ ਚਲੋ ਚਾਰ ਦਿਨ ਛਾਵੇਂ ਬੈਠਾਂਗੇ, ਇਹਨਾਂ ਦਾ ਇਹ ਹਾਲ ਹੈਗਾ। ਇਦੋਂ ਗਾਂਹ ਇਹਨਾਂ ਦੇ ਪੱਲੇ ਕੁਛ ਨਹੀਂ।
ਦੋ ਲਾਈਨਾਂ ਛੱਡ ਕੇ ਵੀਹ ਲਾਈਨਾਂ ਬੋਲ ਕੇ ਜਾਊਂਗਾ, ਚੰਗੀ ਤਰ੍ਹਾਂ ਖੜਕਾ ਕੇ ਜਾਊਂਗਾ ਇਹਨਾਂ ਨੂੰ।
ਗੱਲ ਪੰਜ- ਪ੍ਰਧਾਨੀ ਦੀ ਨਹੀਂ ਆ, ਗੱਲ ਪੰਜਾਬ ਦੀ ਹੈ।
ਹਾਂਜੀ, ਪ੍ਰਗਟ ਸਿੰਘ ਜੀ ਸਾਡੇ ਨਾਲ ਨੇ, ਅੱਜ ਵਿਧਾਨ ਸਭਾ ਦਾ ਸੈਸ਼ਨ ਹੈ, ਗੱਲਬਾਤ ਕਰਦੇ ਹਾਂ। ਪ੍ਰਗਟ ਸਿੰਘ ਜੀ, ਅੱਜ ਕੀ ਕੀ ਮੁੱਦੇ ਹੋਣਗੇ?
ਅੱਜ ਵੈਸੇ ਤਾਂ ਇਹ ਫਾਰਮੈਲਿਟੀ ਕਰ ਰਹੇ ਹੈਗੇ ਆ। ਅਸਲੀ ਗੱਲ ਹੈ, ਮੈਂ ਜਿਹੜਾ ਬਿਜ਼ਨਸ ਦੇਖ ਰਿਹਾ ਸੀ, ਉਹਦੇ ਵਿੱਚ ਕੁਛ ਇਦਾਂ ਦਾ ਲੰਮਾ ਚੌੜਾ ਹੈ ਹੀ ਨਹੀਂ ਹੈ ਕਿ ਜਿਹੜਾ ਡਿਸਕਸ ਕਰਨ ਵਾਲਾ ਹੋਵੇ, ਔਰ ਜਿਹੜੇ ਇਸ਼ੂਜ਼ ਹੈਗੇ ਆ, ਉਹਨਾਂ ਤੋਂ ਸਰਕਾਰ ਜਿਹੜੀ ਉਹ ਭੱਜ ਰਹੀ ਆ, ਤਾਂ ਮੈਨੂੰ ਲੱਗਦਾ ਨਹੀਂ ਹੈ ਇਹਦੇ ਵਿੱਚ ਕੁਛ ਕੋਈ ਬਹੁਤਾ ਕੁਛ ਹੋਣ ਵਾਲਾ ਹੈਗਾ।
ਪਰ ਚਿੱਠੀ ਲਿਖੀ ਸੀ ਐਲਓਪੀ ਸਾਹਿਬ ਨੇ, ਬਾਜਵਾ ਸਾਹਿਬ ਨੇ, ਕੁਝ ਐਕਸ਼ਨ ਟੇਕਨ ਰਿਪੋਰਟ ਨੂੰ ਲੈ ਕੇ ਜਿਹੜੀ ਪਿਛਲੇ ਵਾਰ ਹੋਈ ਹੈ ਸੈਪਟੈਂਬਰ ਦੋ ਹਜ਼ਾਰ ਚੌਵੀ ਦੇ ਵਿੱਚ।
ਅਸਲੀ ਗੱਲ ਹੈ, ਮੇਜਰ ਇਸ਼ੂ ਤੇ ਗੱਲ ਹੀ ਨਹੀਂ ਕਰਨਾ ਚਾਹੁੰਦੀ ਸਰਕਾਰ। ਸੱਚੀ ਗੱਲ ਤਾਂ ਇਹ ਹੈ, ਜਿਹੜੇ ਪੰਜਾਬ ਦੇ ਇਸ਼ੂਜ਼ ਹੈ, ਹਾਂ ਕਈ ਵਾਰੀ ਵਿਆਹ ਡਿਸਕਸ ਹੋ ਜਾਂਦੇ ਆ, ਕਈ ਵਾਰੀ ਕੁਛ ਡਿਸਕਸ ਹੋ ਜਾਂਦਾ, ਪਰ ਇਦਾਂ ਦੇ ਕੰਮ ਕਰਦੀ ਹੈ ਸਰਕਾਰ, ਹੋਰ ਤਾਂ ਕਰਨਾ ਨਹੀਂ ਚਾਹੁੰਦੀ।
ਅੱਜ ਕੀ ਰੋਲ ਰਹੇਗਾ? ਕਿਉਂਕਿ ਖਾਸ ਕਰਕੇ ਡਿਪਾਰਟਮੈਂਟਸ ਨੂੰ ਲੈ ਕੇ, ਕੁਲਦੀਪ ਸਿੰਘ ਧਾਲੀਵਾਲ ਦੇ ਡਿਪਾਰਟਮੈਂਟ ਨੂੰ ਲੈ ਕੇ ਵੀ ਇੱਕ ਜਿਹੜੀ ਹੈ ਉਹ ਵੀ ਗੱਲ ਆਈ ਹੈ। ਇਹ ਸਾਰੀਆਂ ਵਿਰੋਧੀ ਧਿਰ ਗੱਲ ਕਰੇਗੀ ਉੱਥੇ?
ਮੈਨੂੰ ਤਾਂ ਐਂ ਲੱਗਦਾ ਵੀ ਉਹ ਜਿੱਦਾਂ ਕਹਿੰਦੇ ਹੁੰਦੇ ਨੇ, ਯਾਰਾਂ ਦੇ ਢੂਏ ਤੇ ਰੁੱਖ ਜੰਮਿਆ, ਕਹਿੰਦਾ ਚਲੋ ਚਾਰ ਦਿਨ ਛਾਵੇਂ ਬੈਠਾਂਗੇ, ਇਹਨਾਂ ਦਾ ਇਹ ਹਾਲ ਹੈਗਾ। ਇਦੋਂ ਗਾਂਹ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ।
ਮਤਲਬ ਤੁਹਾਨੂੰ ਐਦਾਂ ਲੱਗਾ ਕੋਈ ਦੋ ਦਿਨ ਦਾ ਦੇ ਵਿੱਚੋਂ ਕੁਝ ਲੰਮਾ ਚੌੜਾ ਨਿਕਲਣ ਨਹੀਂ ਵਾਲਾ? ਫਾਰਮਰਸ ਵਾਲੀ ਗੱਲ ਵੀ ਹੈਗੀ ਹੈ।
ਨਹੀਂ, ਸਾਰੀਆਂ ਗੱਲਾਂ ਤਾਂ ਹੈਗੀਆਂ, ਪਰ ਡਿਬੇਟ ਲਈ ਸਮਾਂ ਤਾਂ ਦੇਣ।
ਜੀ, ਬਹੁਤ ਬਹੁਤ ਧੰਨਵਾਦ। ਪ੍ਰਗਟ ਸਿੰਘ ਸਾਡੇ ਨਾਲ ਸੀਗੇ, ਜਲੰਧਰ ਕੈਂਟ ਤੋਂ ਵਿਧਾਇਕ ਨੇ। ਬਹੁਤ ਉਹਨਾਂ ਨੇ ਆਪਣੀ ਗੱਲ ਕਹੀ, ਕਹਿੰਦੇ ਕਿ ਫਾਰਮੈਲਿਟੀ ਜ਼ਿਆਦਾ ਲੱਗਦੀ ਹੈ, ਉਸ ਤੋਂ ਘੱਟ ਜਿਹੜੀ ਗੱਲ ਹੈਗੀ ਹੈ ਉਹ ਲੱਗਦੀ ਹੈ ਕਿ ਕੋਈ ਸੀਰੀਅਸ ਹੋਏਗਾ, ਬਟ ਨਾ ਨਾ ਕਰਦੇ। ਜਿੱਥੋਂ ਤੱਕ ਵਿਰੋਧੀ ਧਿਰ ਦੀ ਗੱਲ ਕੀਤੀ ਜਾਏ, ਵਿਰੋਧੀ ਧਿਰ ਜਿਹੜੀ ਹੈਗੀ ਹੈ ਲਗਾਤਾਰ ਐਕਟਿਵ ਦਿਖਾਈ ਦਿੰਦੀ ਹੈ, ਕਿਉਂਕਿ ਜੇ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ ਜਿਹੜੇ ਕਿ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੇ ਇੱਕ ਚਿੱਠੀ ਲਿਖ ਦਿੱਤੀ ਹੈ ਪਹਿਲੇ ਹੀ। ਖਾਸ ਤੌਰ ਤੇ ਜੇ ਗੱਲ ਕੀਤੀ ਜਾਏ ਤਾਂ ਸਪੀਕਰ ਜਿਹੜੇ ਵਿਧਾਨ ਸਭਾ ਦੇ ਨੇ ਸੰਧਵਾਂ ਨੂੰ, ਉਹਨਾਂ ਨੂੰ ਤੇ ਉਹਨਾਂ ਨੂੰ ਚਿੱਠੀ ਲਿਖ ਕੇ ਉਹਨਾਂ ਨੇ ਕੁਲਤਾਰ ਸੰਧਵਾਂ ਨੂੰ ਕਹਿ ਦਿੱਤਾ ਹੈ ਕਿ ਇੱਕ ਜਿਹੜਾ ਪਿਛਲੇ ਸੈਸ਼ਨ ਦੇ ਵਿੱਚ ਇੱਕ ਪਾਰਟਿਕੂਲਰ ਮੁੱਦਾ ਕਰਪਟ ਪੁਲਿਸ ਆਫੀਸਰਸ ਨੂੰ ਲੈ ਕੇ ਡਿਸਕਸ ਹੋਇਆ ਸੀਗਾ, ਉਸ ਨੂੰ ਲੈ ਕੇ, ਕਿਉਂਕਿ ਸਪੀਕਰ ਸਾਹਿਬ ਨੇ ਆਪ ਆਪਣੇ ਮ- ਖੁਦ ਇਸ ਚੀਜ਼ ਦਾ ਜ਼ਿਕਰ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਉਹ ਹੋਇਆ ਸੀ, ਉਹਦੀ ਐਕਸ਼ਨ ਟੇਕਨ ਰਿਪੋਰਟ ਕੀ ਹੋਈ ਹੈ, ਉਹਨੂੰ ਜ਼ਰੂਰ ਟੇਬਲ ਕੀਤਾ ਜਾਏ ਹਾਊਸ ਦੇ ਵਿੱਚ। ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਨੇ, ਅੱਜ ਕਿਵੇਂ ਹੁੰਦੀਆਂ। ਪਹਿਲਾ ਦਿਨ ਹੈਗਾ, ਦੋ ਦਿਨ ਦਾ ਸਪੈਸ਼ਲ ਸੈਸ਼ਨ ਜਿਹੜਾ ਹੈ ਅੱਜ ਸ਼ੁਰੂ ਹੋਣ ਜਾ ਰਿਹਾ। ਚੌਵੀ ਤੇ ਪੱਚੀ ਦਾ ਸੈਸ਼ਨ ਹੈਗਾ। ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ ਤਾਂ ਅ, ਕਿਉਂਕਿ ਫਾਰਮਰਸ ਜਿਹੜੇ ਨੇ, ਅ, ਕਿਸਾਨ ਜਿਹੜੇ ਨੇ, ਉਹ ਵੀ ਪਿਛਲੇ ਦਿਨੀ ਸੈਂਟਰ ਦੇ ਨਾਲ, ਕੇਂਦਰ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਔਰ ਉਹਨਾਂ ਮੀਟਿੰਗਾਂ ਨੂੰ ਲੈ ਕੇ ਖਾਸ ਤੌਰ ਤੇ ਉਹਨਾਂ ਨੇ ਅ, ਅ, ਦੋ ਕੁ ਚੀਜ਼ਾਂ ਜ਼ਰੂਰ ਰੱਖੀਆਂ ਨੇ। ਉਹਨਾਂ ਨੇ ਕਿਹਾ ਕਿ ਅ, ਜਿਹੜਾ ਖੇਤੀ ਖਰੜਾ ਨਵਾਂ ਲੈ ਕੇ ਆ ਰਹੀ ਹੈ ਸਰਕਾਰ, ਉਸ ਨੂੰ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਰੱਦ ਕੀਤਾ ਜਾਵੇ, ਮਤਾ ਪਾਇਆ ਜਾਏ। ਔਰ ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਬਾਰਾਂ, ਉਹਨਾਂ ਮੰਗਾਂ ਨੂੰ ਲੈ ਕੇ ਵੀ ਮਤਾ ਪਾਇਆ ਜਾਏ ਵਿਧਾਨ ਸਭਾ ਦੇ ਵਿੱਚ ਤੇ ਉਸ ਦੇ ਨਾਲ ਹੀ ਸ਼ੁਭਕਰਨ ਜਿਹੜਾ ਕਿ ਸ਼ਹੀਦ ਹੋਇਆ ਸੀ, ਉਹਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਹ ਸਾਰੇ ਵਿਧਾਨ ਸਭਾ 'ਚ ਕੀਤੇ ਜਾਣ। ਪਰ ਮੋਟੇ ਤੌਰ ਤੇ ਜੇ ਗੱਲ ਕੀਤੀ ਜਾਵੇ ਤੇ ਅ, ਅ, ਵਿਰੋਧੀ ਧਿਰ ਜਿਹੜੀ ਹੈ ਉਹ ਕਾਫੀ ਹਾਵੀ ਰਹਿੰਦੀ ਹੈ ਹਮੇਸ਼ਾ ਔਰ ਅ, ਪ੍ਰਤਾਪ ਬਾਜਵਾ ਪਿਛਲੇ ਦਿਨ ਅ, ਕਾਫੀ ਸਵਾਲ ਜਿਹੜੇ ਨੇ ਆਪਣੇ ਅ, ਕਰਦੇ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਜੇ ਗੱਲ ਕਰੀਏ ਤੇ ਜੇ ਉਹਨਾਂ ਦੇ ਐਕਸ ਤੇ ਜਾ ਕੇ ਪੋਸਟਾਂ ਦੇਖੀਆਂ ਜਾਣ ਤੇ ਉਹ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅ, ਸਰਕਾਰ ਨੂੰ ਜਿਹੜਾ ਘੇਰਦੇ ਨਜ਼ਰ ਆ ਰਹੇ ਨੇ। ਅੱਜ ਪਹਿਲਾ ਦਿਨ ਹੈਗਾ, ਗਿਆਰਾਂ ਵਜੇ ਸੈਸ਼ਨ ਜਿਹੜਾ ਹੈ ਉਹ ਸ਼ੁਰੂ ਹੋਏਗਾ ਔਰ ਪਹਿਲੇ ਸ਼ਰਧਾਂਜਲੀਆਂ ਦਿੱਤੀਆਂ ਜਾਣਗੀਆਂ। ਉਹਦੇ ਬਾਅਦ ਕੁਝ ਕਾਰਜ ਜਿਹੜੇ ਨੇ ਉਹ ਅਮ, ਜਿਹੜਾ ਉਹਦੀ ਐਡਮਿਨਿਸਟ੍ਰੇਟਿਵ ਜਾਂ ਜਿਹੜੀ ਉਹਨਾਂ ਦਾ ਬਿਜ਼ਨਸ ਹੁੰਦਾ ਹੈ ਖਾਸ ਤੌਰ ਤੇ ਅ, ਵਿਧਾਨ ਸਭਾ ਦਾ, ਅੱਜ ਉਹ ਸ਼ੁਰੂ ਕੀਤਾ ਜਾਏਗਾ। ਬਟ ਲੱਗਦਾ ਹੈ ਕਿ ਕੁਝ ਸ਼ਾਇਦ ਦੋ ਕੁ ਵਜੇ ਤੱਕ ਸੈਸ਼ਨ ਜਿਹੜਾ ਹੈ ਨਿਬੜ ਜਾਣਾ ਚਾਹੀਦਾ ਹੈ। ਬਾਕੀ ਦੇਖਦੇ ਹਾਂ ਅੱਜ ਦੇ ਸੈਸ਼ਨ ਦੇ ਵਿੱਚ ਕੀ ਹੁੰਦਾ, ਵਿਰੋਧੀ ਧਿਰ ਦਾ ਕੀ ਰੁਖ ਰਹਿੰਦਾ ਹੈ ਔਰ ਸੈਸ਼ਨ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ। ਜੋੜ ਮਾਜਰਾ, ਦੇਖੋ ਤੁਸੀਂ ਆਪਣੀ ਗੱਡੀ ਆਪ ਥਾਰ ਚਲਾ ਕੇ ਆ ਰਹੇ ਹੋ, ਬੜੀ ਮੌਜਾਂ ਚ ਆ ਰਹੇ ਹੋ ਜੀ।
ਲੈ, ਕਮਾਲ ਦੀ ਗੱਲ ਹੈ ਜੀ, ਰਿਲੈਕਸ ਰਹਿਣਾ ਚਾਹੀਦਾ ਬੰਦੇ ਨੂੰ।
ਯਾ ਮਜ਼ਾ ਆ ਗਿਆ, ਅੱਛਾ ਲੱਗ ਰਿਹਾ। ਤੁਸੀਂ ਮੰਤਰੀ ਬਣਨ ਵਾਲੇ ਹੋ ਲੱਗਦਾ ਹੈ, ਮੰਤਰੀ ਤਾਂ ਨਹੀਂ ਬਣੋਗੇ ਦੁਬਾਰਾ?
ਮੈਂ ਐਮਐਲਏ ਠੀਕ ਆ ਜੀ।
ਐਮਐਲਏ ਠੀਕ ਹੋ?
ਐਮਐਲਏ ਸੈੱਟ।
ਅੱਜ ਕਿਵੇਂ ਮਨ ਚ ਆਇਆ ਕਿ ਆਪਾਂ ਆਹ ਚਲਾਇਆ ਜਾਏ?
ਮੈਂ ਹਮੇਸ਼ਾ ਆਪ ਹੀ ਚਲਾਉਣਾ ਜੀ ਗੱਡੀ, ਆਪ ਹੀ।
ਚੇਤਨ ਸਿੰਘ ਜੋੜੇ ਮਾਜਰਾ, ਜਿਹੜੇ ਕਿ ਸਾਬਕਾ ਮੰਤਰੀ ਨੇ, ਤੁਸੀਂ ਦੇਖ ਸਕਦੇ ਹੋ ਕਿ ਅੱਜ ਉਹ ਥਾਰ 'ਚ ਆਏ ਨੇ ਬੜੀ ਸ਼ਾਨ ਦੇ ਨਾਲ ਔਰ ਆਪ ਜਿਹੜੇ ਨੇ ਉਹ ਚਲਾ ਕੇ ਆਏ ਨੇ। ਤੇ ਉਹਨਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਕਿਵੇਂ ਆ ਰਹੇ ਹੋ ਤੇ ਕਹਿੰਦੇ ਜੀ ਮੈਂ ਤਾਂ ਆਪ ਹੀ ਚਲਾ ਕੇ ਆਉਣਾ। ਦੂਜੇ ਪਾਸੇ ਜੇ ਗੱਲ ਕੀਤੀ ਜਾਏ ਤਾਂ ਉਹ ਉਹਨਾਂ ਨੂੰ ਪੁੱਛਿਆ ਕਿ ਕੀ ਤੁਸੀਂ ਦੁਬਾਰਾ ਮੰਤਰੀ ਬਣਨ ਵਾਲੇ ਹੋ, ਕਹਿੰਦੇ ਨਹੀਂ, ਮੈਂ ਤਾਂ ਐਮਐਲਏ ਹੀ ਠੀਕ ਹਾਂ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਿਲੇ ਦਿਨ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈ ਉਹ ਹੁਣ ਸ਼ੁਰੂ ਹੋਣਾ ਹੈ ਗਿਆਰਾਂ ਕੁ ਵਜੇ ਤੇ ਇਸ ਕਰਕੇ ਉਸ ਤੋਂ ਪਹਿਲੇ ਪਹਿਲੇ ਜਿਹੜੇ ਐਮਐਲਏਜ਼ ਨੇ ਸੱਤਾਧਾਰੀ ਦੇ, ਅ, ਜਿਹੜੀ ਪਾਰਟੀ ਹੈਗੀ ਆਮ ਆਦਮੀ ਪਾਰਟੀ ਦੇ, ਉਹ ਤੇ ਹੋਰ ਸਾਰੇ ਜਿਹੜੇ ਦੂਜੇ ਵਿਰੋਧੀ ਧਿਰਾਂ ਨੇ ਉਹ ਆ ਰਹੀਆਂ ਨੇ ਲਗਾਤਾਰ।
ਜਿਵੇਂ ਦਿੱਲੀ ਵਿੱਚੋਂ ਸੱਤਾ ਗਵਾਈ ਗਈ ਆ ਪਾਰਟੀ ਵੱਲੋਂ, ਕੀ ਲੱਗਦਾ ਕਿ ਉਸ ਤੋਂ ਕੁਝ ਸਬਕ ਸਿੱਖਿਆ ਜਾਏਗਾ ਤੇ ਅਹਿਮ ਜਿਹੜੀ ਆ ਵਿਕਾਸ ਕਾਰਜਾਂ ਦੇ ਲਈ ਕੁਝ ਕਦਮ ਚੁੱਕੇ ਜਾਣਗੇ ਪੰਜਾਬ 'ਚ?
ਮੈਨੂੰ ਤਾਂ ਲੱਗਦਾ ਜੀ, ਚਾਹੇ ਜਿੱਤ ਹੋਵੇ ਚਾਹੇ ਹਾਰ, ਹਰ ਚੀਜ਼ ਤੋਂ ਕੋਈ ਨਾ ਕੁਛ ਸਿੱਖਣਾ ਚਾਹੀਦਾ ਜੀ, ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ। ਜਦੋਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਜਿੱਤ ਕੇ ਵੀ ਤੇ ਹਾਰ ਕੇ ਵੀ, ਹਰ ਵਾਰ ਕੁਝ ਨਵਾਂ ਸਿੱਖਣ ਨੂੰ ਮਿਲਦਾ ਜੀ। ਤੇ ਪੰਜਾਬ ਦੇ ਲਈ ਪਹਿਲਾਂ ਵੀ ਕੋਈ ਕਸਰ ਨਹੀਂ ਹੈ ਤੇ ਜਿਹੜਾ ਸਮਾਂ ਬਚਿਆ ਉਹਦੇ 'ਚ ਵੀ ਕੋਈ ਕਸਰ ਜਿਹੜੀ ਨਹੀਂ ਰਹੇਗੀ ਜੀ।
ਸੋ ਵਿਧਾਇਕ
ਚੱਢਾ ਜੀ, ਜਿੱਥੋਂ ਤੱਕ ਦੇਖਿਆ ਜਾਏ, ਕਿਉਂਕਿ ਹਰ ਵਾਰ ਕਹਿੰਦੇ ਆ ਵੀ ਵਿਰੋਧੀ ਧਿਰਾਂ ਹਾਵੀ ਹੁੰਦੀਆਂ, ਇਸ ਵਾਰੀ ਵੀ ਸੰਧਵਾਂ ਜੀ ਨੂੰ ਐਲਓਪੀ ਜਿਹੜੇ ਨੇ ਬਾਜਵਾ, ਉਹਨਾਂ ਨੇ ਐਕਸ਼ਨ ਟੇਕਨ ਰਿਪੋਰਟ ਕਹੀ ਹੈ, ਕਿਉਂਕਿ ਸਪੀਕਰ ਸਾਹਿਬ ਨੇ ਉਸ ਵੇਲੇ ਇੱਕ ਕਰਪਸ਼ਨ ਚ ਪੁਲਿਸ ਕਰਪਸ਼ਨ ਦੀ ਗੱਲ ਕੀਤੀ ਸੀਗੀ, ਤੇ ਤੁਸੀਂ ਕੀ ਕਹੋਗੇ?
ਨੋਟ ਕਰ ਲਓ। ਨਹੀਂ, ਵਿਰੋਧੀ ਧਿਰਾਂ ਦਾ ਹਾਵੀ, ਵਿਰੋਧੀ ਧਿਰਾਂ ਦੀ ਤਾਂ ਆਪਣੀ ਆਪਸੀ ਲੜਾਈ ਨਹੀਂ ਮੁੱਕਦੀ, ਉਹਨਾਂ ਨੇ ਸਰਕਾਰ ਤੇ ਕੀ ਹਾਵੀ ਹੋਣਾ? ਜਿਹੜੀ ਇੰਨੇ ਵੱਡੇ ਮੈਜੋਰਟੀ ਵਾਲੀ ਗਵਰਨਮੈਂਟ ਹੈ, ਇਹ ਤੇ ਵਿਰੋਧੀ ਧਿਰਾਂ ਦਾ ਜਿਹੜਾ ਹਾਵੀ ਹੋਣਾ ਉਹ ਉਹ ਸੰਭਵ ਨਹੀਂ ਹੈ।
ਕਹਿੰਦੇ ਦੋ ਹੀ ਦਿਨ ਦਾ ਸੈਸ਼ਨ ਤਾਂ ਬਸ ਮਜ਼ਾਕ ਹੀ ਹੈ।
ਆਪਣੇ ਟਾਈਮ ਦਾ ਦੇਖ ਲੈਣ ਕਿ ਕਿੰਨੇ ਦਿਨ ਦਾ ਹੁੰਦਾ ਸੀਗਾ ਜੀ।
ਠੀਕ ਹੈ, ਇਹ ਸੀਗੇ ਐਮਐਲਏ ਚੱਢਾ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ।
ਜੀ।
ਕਹਿੰਦੇ ਕਿ ਵਿਰੋਧੀ ਧਿਰਾਂ ਦਾ ਤਾਂ ਹਮੇਸ਼ਾ ਦਾ ਇਹੀ ਕੰਮ ਹੈ ਕਿ ਉਹ ਹਮੇਸ਼ਾ ਐਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਬੋਲਦੀਆਂ ਰਹਿੰਦੀਆਂ ਨੇ, ਪਰ ਜਿੱਥੋਂ ਤੱਕ ਗੱਲ ਕੀਤੀ ਜਾਏ, ਤੁਸੀਂ ਦੇਖ ਸਕਦੇ ਹੋ ਕਿ ਆ ਰਹੇ ਨੇ ਲਗਾਤਾਰ ਤੇ ਹਰ ਤਰੀਕੇ ਦੇ ਤਰ੍ਹਾਂ ਵਿਰੋਧੀ ਧਿਰ ਤੇ ਸੱਤਾਧਾਰੀ ਦੇ ਧਿਰ ਦੇ ਜਿਹੜੇ ਐਮਐਲਏਜ਼ ਨੇ ਉਹ ਇੱਕ ਦੂਜੇ ਨੂੰ ਜਿਹੜਾ ਹੈਗਾ ਉਹ ਆਪਣੇ ਤਰੀਕੇ ਦੇ ਨਾਲ ਸਰਾਹੁੰਦੇ ਕਹਿ ਸਕਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹ ਹਮੇਸ਼ਾ ਵਿਰੋਧ ਹੀ ਕਰਦੇ ਨੇ। ਉਹਨਾਂ ਦੀ ਸਰਾਹਨਾ ਵੀ ਇਦਾਂ ਦੀ ਹੁੰਦੀ ਜਿਵੇਂ ਕਿ ਇੱਕ ਦੂਜੇ ਦਾ ਅਸਲ ਦੇ ਵਿੱਚ ਵਿਰੋਧ ਹੀ ਕਰ ਰਹੇ ਹੁੰਦੇ ਆ। ਪਰ ਨਾ ਨਾ ਕਰਦੇ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਬਹੁਤ ਅਹਿਮ ਨੇ, ਔਰ ਜਿੱਥੋਂ ਤੱਕ ਜੇ ਲੀਡਰਾਂ ਦੀ ਗੱਲ ਕੀਤੀ ਜਾਏ ਤਾਂ ਬੇਸ਼ੱਕ ਉਹ ਇੱਕ ਦੂਸਰੇ ਦੇ ਵਿਰੋਧ 'ਚ ਗੱਲ ਕਰਦੇ ਨੇ, ਪਰ ਪੰਜਾਬ ਦੇ ਹਿੱਤ ਜਿਹੜੇ ਨੇ ਉਹ ਇੰਪੋਰਟੈਂਟ ਨੇ। ਦੇਖਦੇ ਹਾਂ ਕਿ ਇਸ ਸੈਸ਼ਨ ਦੇ ਵਿੱਚ ਕੀ ਕੁਝ ਹੁੰਦਾ, ਕਿਉਂਕਿ ਵਿਰੋਧੀ ਧਿਰ ਕਾਫੀ ਸਾਰੇ ਮਸਲੇ ਜਿਹੜੇ ਆ ਉਹ ਆਪਣੇ ਨਾਲ ਜ਼ਰੂਰ ਲੈ ਕੇ ਆ ਰਹੀ ਹੈ, ਔਰ ਵਿਰੋਧੀ ਧਿਰ ਦਾ ਕਹਿਣਾ ਹੈ ਕਿ ਮਸਲੇ ਬਹੁਤ ਇੰਪੋਰਟੈਂਟ ਨੇ, ਔਰ ਖਾਸ ਕਰਕੇ ਉਹਦੇ ਤੇ ਜਿਹੜੇ ਗੰਭੀਰ ਮਸਲੇ ਨੇ, ਜਿਹੜੇ ਪੰਜਾਬ ਦੇ ਅਸਲੀ ਮਸਲੇ ਨੇ, ਉਹਨਾਂ ਤੇ ਕਦੀ ਵੀ ਖਾਸ ਜਿਹੜੀ ਹੈ ਗੱਲ ਨਹੀਂ ਹੁੰਦੀ। ਦੋ ਲਾਈਨਾਂ ਦੇ ਵਿੱਚ ਖਹਿਰਾ ਸਾਹਿਬ, ਦੋ ਲਾਈਨਾਂ।
ਮੈਂ ਦੋ ਲਾਈਨਾਂ ਛੱਡ ਕੇ ਵੀਹ ਲਾਈਨਾਂ ਬੋਲ ਕੇ ਜਾਊਂਗਾ, ਚੰਗੀ ਤਰ੍ਹਾਂ ਖੜਕਾ ਕੇ ਜਾਊਂਗਾ ਇਹਨਾਂ ਨੂੰ। ਆ ਗਿਆ
ਖਹਿਰਾ ਸਾਹਿਬ।
ਆਪਣੇ ਤਰੀਕੇ ਦੇ ਮੂਡੀ ਨੇ। ਕਹਿੰਦੇ ਉਹਨਾਂ ਨਾਲ ਜਦੋਂ ਗੱਲਬਾਤ ਮੀਡੀਆ ਨੇ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਕਹਿੰਦੇ ਮੈਂ ਆ ਗਿਆ, ਬਸ ਮੈਂ ਹਾਜ਼ਰੀ ਲਾਵਾਂ, ਕਿਉਂਕਿ ਉਹ ਅੰਦਰ ਜਾ ਰਹੇ ਨੇ। ਖਹਿਰਾ ਸਾਹਿਬ ਵੀ ਕਾਫੀ ਜਿਹੜੇ ਨੇ ਵਿਰੋਧ ਦੇ ਵਿੱਚ ਬੋਲਦੇ ਨੇ, ਸਰਕਾਰ ਨੂੰ ਘੇਰਨ ਦੀ ਜਗ੍ਹਾ ਜਗ੍ਹਾ ਕੋਸ਼ਿਸ਼ ਕਰਦੇ ਨੇ, ਪਰ ਉਹ ਹਮੇਸ਼ਾ ਇਸ ਗੱਲ ਲਈ ਵੀ ਕਾਫੀ ਜਿਹੜੇ ਐਕਸਾਈਟਿਡ ਰਹਿੰਦੇ ਨੇ ਕਿ ਪਹਿਲੇ ਮੈਂ ਵਿਧਾਨ ਸਭਾ 'ਚ ਜਾਵਾਂ ਔਰ ਉੱਥੇ ਆਪਣੇ ਹਾਜ਼ਰੀ ਲਾਵਾਂ। ਕਹਿੰਦੇ ਆ ਕੇ ਮੁੜ ਕੇ ਗੱਲ ਕਰਦਾ, ਪੂਰੀ ਪੂਰੀ ਗੱਲ ਕਰਾਂਗਾ, ਇੱਕ ਦੋ ਲਾਈਨਾਂ 'ਚ ਨਹੀਂ ਕਰਾਂਗਾ। ਮੂਡੀ ਨੇ ਬਹੁਤ ਜ਼ਿਆਦਾ, ਇਸ ਕਰਕੇ ਉਹ ਅੰਦਰ ਚਲੇ ਗਏ ਤੇ ਬਾਅਦ 'ਚ ਗੱਲਬਾਤ ਕਰਦੇ ਹਾਂ। ਗੁਰਜੀਤ ਜੀ ਸਾਡੇ ਨਾਲ ਨੇ। ਸੈਸ਼ਨ ਸ਼ੁਰੂ।
ਕੀ ਸੈਸ਼ਨ ਜਾ ਕੇ ਤੇ ਪਤਾ ਲੱਗੂ।
ਬਸ ਸੈਸ਼ਨ ਤਾਂ ਹੀ
ਸਰਕਾਰ ਨੂੰ ਕਰਨ ਤਿਆਰੀ ਹੈ।
ਇਹ ਦੱਸੋ ਤੁਸੀਂ ਕੱਲ
ਮੈਂ ਕਿਸੇ ਸਰਕਾਰ ਨੂੰ ਕਦੇ ਨਹੀਂ ਘੇਰਦਾ, ਮੈਂ ਆਪਣੀ ਗੱਲ ਰੱਖਦਾ ਔਰ ਬੜਾ ਗੰਭੀਰ ਮਸਲਾ ਕੱਲ ਚੱਕਿਆ। ਉਹ ਐ ਕਾਰ 'ਚ ਮੈਂ ਬੈਠਾ ਹਾਂ, ਥੱਲੇ ਤੁਸੀਂ ਖੜੇ ਹੋ ਤੇ ਮਸਲਾ ਹੱਲ ਨਹੀਂ ਹੋ ਸਕਦਾ। ਪ੍ਰੈਸ ਕਾਨ ਨਹੀਂ ਪ੍ਰੈਸ ਕਾਨਫਰੰਸ ਕਰੂੰਗਾ ਇੱਕ ਅੱਧੇ ਦਿਨ ਦੇ ਵਿੱਚ, ਸਾਰਿਆਂ ਨੂੰ ਬੁਲਾਵਾਂਗਾ ਔਰ ਤੁਹਾਨੂੰ ਖੁੱਲ੍ਹ ਕੇ ਮੌਕਾ ਦਊਂਗਾ ਸਵਾਲ ਜਵਾਬ ਕਰਨ ਦਾ। ਚਲੋ।
ਅੱਛਾ, ਇਹ ਦੱਸੋ, ਇੱਕ ਹੋਰ, ਇੱਕ ਮਿੰਟ, ਇੱਕ ਮਿੰਟ ਰਾਣਾ ਜੀ, ਇਹ ਦੱਸੋ, ਕੱਲ ਤੁਸੀਂ ਮਾਨਸਾ ਦੇ ਵਿੱਚ ਕਿਹਾ ਹੈਗਾ ਵੀ ਜਿਹੜੀ ਮੱਕੀ ਹੈਗੀ ਆ।
ਮੈਂ ਇਹੀ ਉਹ ਤਾਂ ਉਸੇ ਨੂੰ ਮੈਂ ਕਹਿ ਰਿਹਾ ਯਾਰ, ਗੰਭੀਰ ਮਸਲਾ ਹੈ, ਬੈਠੇ ਹੋ ਖੜੇ ਹੋ ਥੋੜ੍ਹਾ ਨਾ ਚੱਲ ਸਕਦਾ।
ਪ੍ਰਧਾਨ ਜੀ ਪ੍ਰਧਾਨ ਬਣਨੇ ਆ ਤੁਹਾਡੇ।
ਉਹਨੇ ਉਹ ਕੋਈ ਗੱਲ ਨਹੀਂ, ਬਾਅਦ ਚ ਬਾਅਦ ਚ ਕਰਾਂਗੇ ਆਪਾਂ, ਬਾਅਦ ਚ ਕਰਾਂਗੇ। ਗੱਲ ਪੰਜਾਬ ਦਾ, ਗੱਲ ਪ੍ਰਧਾਨੀ ਦੀ ਨਹੀਂ ਆ, ਗੱਲ ਪੰਜਾਬ ਦੀ ਹੈ।
ਠੀਕ ਹੈ ਜੀ। ਗੱਲ ਪ੍ਰਧਾਨੀ ਦੀ ਨਹੀਂ ਹੈ, ਗੱਲ ਪੰਜਾਬ ਦੀ ਹੈ। ਮੈਂ ਬਹੁਤ ਜ਼ਿਆਦਾ ਜਿਹੜੇ ਇੰਪੋਰਟੈਂਟ ਮਸਲੇ ਕਹਿੰਦੇ ਚੱਕੇ ਹੋਏ ਹੈ, ਮੈਂ ਪ੍ਰੈਸ ਕਾਨਫਰੰਸ ਕਰਕੇ ਗੱਲ ਕਰਾਂਗਾ। ਅੱਜ ਸੈਸ਼ਨ ਜਿਹੜਾ ਅਟੈਂਡ ਕਰਨ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਰੇਂਜ ਰੋਵਰ ਦੇ ਵਿੱਚ ਆਏ ਨੇ ਬੜੇ ਹੀ ਤਰੀਕੇ ਦੇ ਨਾਲ। ਰਾਣਾ ਗੁਰਜੀਤ ਪਿਛਲੇ ਦਿਨੀ ਤੁਹਾਨੂੰ ਐਕਟਿਵ ਨਜ਼ਰ ਆਏ ਔਰ ਉਹਨਾਂ ਦੇ ਹੀ ਈਡੀ ਦੀ ਜਿਹੜੀ ਹੈ ਰੇਡ ਹੋਈ ਸੀਗੀ ਔਰ ਉਹਦਾ ਵੀ ਉਹਨਾਂ ਨੇ ਬੜਾ ਆਪਣੇ ਅੰਦਾਜ਼ ਦੇ ਵਿੱਚ ਜਵਾਬ ਦਿੱਤਾ ਸੀ ਔਰ ਕਿਹਾ ਸੀ ਕਿ ਇਹਦਾ ਮਤਲਬ ਹੈ ਕਿ ਤਰੱਕੀ ਹੋ ਰਹੀ ਹੈ ਮੇਰੀ, ਜੇ ਰੇਡ ਹੋਈ ਹੈ ਇਹਦਾ ਮਤਲਬ ਹੈ ਕਿ ਤਰੱਕੀ ਹੋ ਰਹੀ ਹੈ। ਬੜੇ ਹੀ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਿਹਾ ਸੀ ਔਰ ਉਹਨਾਂ ਨੇ ਕਿਹਾ ਕਿ ਬਹੁਤ ਹੀ ਕੋਆਪਰੇਟ ਕੀਤਾ ਉਹਨਾਂ ਨੇ, ਬਹੁਤ ਵਧੀਆ ਢੰਗ ਨਾਲ ਜਿਹੜਾ ਹੈਗਾ ਅਫਸਰਾਂ ਨੇ ਰੇਡ ਕਰਨ ਦੇ ਬਾਅਦ ਵੀ ਉੱਥੇ ਬਹੁਤ ਹੀ ਤਰੀਕੇ ਦੇ ਨਾਲ ਜਿਹੜਾ ਉਹ ਪੇਸ਼ ਆਏ, ਪਰ ਅੱਜ ਉਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਅਟੈਂਡ ਕਰਨ ਆਏ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।